ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater. ਇਹ ਡਿਜ਼ਾਈਨ ਆਪਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਔਰ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤਿੰਨ ਦੇ ਮਲਟੀਪਲ ਆਪਾਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ। ਦੋ ਕੁੰਡੇ ਆਪਾਂ ਐਕਸਟਰਾ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ। ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, ਇੱਕ ਕੁੰਡਾ ਐਕਸਟਰਾ ਆਪਾਂ ਲਾਸਟ ਉੱਪਰ ਰੱਖਣਾ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਤਿੰਨ ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਪਲੱਸ ਦੋ ਕੁੰਡੇ ਆਪਾਂ ਐਕਸਟਰਾ ਲੈਣੇ ਆ। ਆਪਾਂ ਇਸ ਡਿਜ਼ਾਈਨ ਨੂੰ ਬੱਤੀ ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। ਤੀਹ ਕੁੰਡੇ ਆਪਾਂ ਡਿਜ਼ਾਈਨ ਦੇ ਲਏ ਆ, ਦੋ ਕੁੰਡੇ ਆਪਾਂ ਐਕਸਟਰਾ ਲਏ ਆ। ਇੱਕ ਕੁੰਡਾ ਐਕਸਟਰਾ ਫਸਟ ਉੱਪਰ, ਇੱਕ ਕੁੰਡਾ ਐਕਸਟਰਾ ਆਪਾਂ ਲਾਸਟ ਉੱਪਰ ਰੱਖਿਆ। ਪਹਿਲੀ ਸਿਲਾਈ ਪਹਿਲੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਪਹਿਲਾ ਕੁੰਡਾ ਐਕਸਟਰਾ ਇਸ ਦੀ ਬੁਣਾਈ ਕਰਕੇ ਆਪਾਂ ਪਹਿਲੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਦੀ ਥ੍ਰੈਡ ਬਾਹਰਲੀ ਸਾਈਡ ਰੱਖ ਕੇ ਸਿੱਧੀ ਬੁਣਾਈ ਕਰ ਦੇਣੀ ਹੈ। ਇਸ ਤਰ੍ਹਾਂ ਜੀ ਪਹਿਲੀ ਸਿਲਾਈ ਦੇ ਵਿੱਚ ਥ੍ਰੈਡ ਬਾਹਰਲੀ ਸਾਈਡ ਰੱਖ ਕੇ ਸਾਰੇ ਕੁੰਡਿਆਂ ਦੀ ਸਿੱਧੀ ਬੁਣਾਈ ਕਰਕੇ ਆਪਾਂ ਪਹਿਲੀ ਸਿਲਾਈ ਨੂੰ ਕੰਪਲੀਟ ਕਰ ਲੈਣਾ। ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਥ੍ਰੈਡ ਆਪਣੀ ਸਾਈਡ ਰੱਖ ਕੇ ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰ ਦੇਣੀ ਹੈ। ਥ੍ਰੈਡ ਆਪਣੀ ਸਾਈਡ, ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰਕੇ ਦੂਸਰੀ ਸਿਲਾਈ ਨੂੰ ਬੁਣਾਈ ਕਰਕੇ ਕੰਪਲੀਟ ਕਰ ਲੈਣਾ ਜੀ, ਇਸ ਤਰ੍ਹਾਂ। ਸਿਲਾਈ ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਆਪਾਂ ਡਿਜ਼ਾਈਨ ਪਾਉਣਾ। ਇਸ ਦੇ ਵਿੱਚ ਪਹਿਲਾ ਕੁੰਡਾ ਆਪਣਾ ਐਕਸਟਰਾ ਇਸ ਦੀ ਬੁਣਾਈ ਕਰ ਲੈਣੀ ਹੈ ਜੀ ਆਪਾਂ। ਇੱਕ ਕੁੰਡਾ ਇਸ ਦੇ ਨਾਲ ਵਾਲਾ ਸਿੱਧਾ, ਥ੍ਰੈਡ ਆਪਣੀ ਸਾਈਡ, ਦੋ ਕੁੰਡੇ ਸਲਿੱਪ ਕਰ ਲੈਣੇ ਆ, ਥ੍ਰੈਡ ਬਾਹਰਲੀ ਸਾਈਡ ਕਰਕੇ ਦੋ ਕੁੰ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਥ੍ਰੈਡ ਆਪਣੀ ਸਾਈਡ, ਦੋ ਕੁੰਡੇ ਸਲਿੱਪ ਕਰ ਲੈਣੇ ਆਪਾਂ। ਦੋ ਕੁੰਡੇ ਸਲਿੱਪ ਕਰਕੇ ਥ੍ਰੈਡ ਬਾਹਰਲੀ ਸਾਈਡ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਫੇਰ ਜੀ ਥ੍ਰੈਡ ਆਪਣੀ ਸਾਈਡ, ਦੋ ਕੁੰਡੇ ਆਪਾਂ ਸਲਿੱਪ ਕਰ ਲੈਣੇ ਆ, ਥ੍ਰੈਡ ਬਾਹਰਲੀ ਸਾਈਡ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਈ ਕਰ ਦੇਣਾ। ਤਿੰਨ ਕੁੰਡਿਆਂ ਦਾ ਪੈਟਰਨ ਹੈ ਜੀ ਇਹੀ ਆਪਣਾ। ਇਹੀ ਪੈਟਰਨ ਆਪਣਾ ਤੀਸਰੀ ਸਿਲਾਈ ਦੇ ਵਿੱਚ ਰਿਪੀਟ ਹੁੰਦਾ ਜਾਊਗਾ।
ਥ੍ਰੈਡ ਆਪਣੀ ਸਾਈਡ ਕਰਕੇ ਦੋ ਕੁੰਡੇ ਸਲਿੱਪ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਜੀ ਥ੍ਰੈਡ ਆਪਣੀ ਸਾਈਡ, ਦੋ ਕੁੰਡੇ ਸਲਿੱਪ, ਤੀਸਰਾ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਥ੍ਰੈਡ ਆਪਣੀ ਸਾਈਡ, ਦੋ ਕੁੰਡੇ ਸਲਿੱਪ, ਥ੍ਰੈਡ ਬਾਹਰਲੀ ਸਾਈਡ ਕਰਕੇ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ। ਥ੍ਰੈਡ ਆਪਣੀ ਸਾਈਡ, ਦੋ ਕੁੰਡੇ ਸਲਿੱਪ, ਥ੍ਰੈਡ ਬਾਹਰਲੀ ਸਾਈਡ ਕਰਕੇ ਇੱਕ ਕੁੰਡਾ ਸਿੱਧਾ ਬੁਣਾਈ ਕਰਕੇ ਲਾਸਟ ਵਾਲਾ ਕੁੰਡਾ ਐਕਸਟਰਾ ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਇਸ ਦੀ ਉਲਟੀ ਸਾਈਡ ਤੇ ਬੁਣਾਈ ਕਰ ਦੇਣਾ। ਚੌਥੀ ਸਿਲਾਈ, ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਦੇ ਵਿੱਚ ਆਪਾਂ ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰ ਦੇਣੀ ਹੈ। ਥ੍ਰੈਡ ਆਪਣੀ ਸਾਈਡ ਰੱਖ ਕੇ ਚੌਥੀ ਸਿਲਾਈ ਦੇ ਵਿੱਚ ਆਪਾਂ ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਕੇ ਕੰਪਲੀਟ ਕਰ ਲੈਣਾ ਜੀ, ਇਸ ਤਰ੍ਹਾਂ। ਇਸ ਤਰ੍ਹਾਂ ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਤੋਂ ਰਿਪੀਟ ਕਰਦੇ ਜਾਣਾ, ਫਸਟ ਸਿਲਾਈ ਤੋਂ ਹੀ ਆਪਣਾ ਇਹ ਡਿਜ਼ਾਈਨ ਅੱਗੇ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।